ਹੈਲੋ ਭਾਈ,
ਹੈਲੋ।
ਸਪਨਾ ਬਿਊਟੀ ਪਾਰਲਰ ਤੋਂ ਬੋਲਦੀ ਆ?
ਹਾਂਜੀ।
ਕਿਵੇਂ ਆ?
ਠੀਕ ਹੈ ਜੀ, ਵਧੀਆ।
ਜਰਨੈਲ ਸਿੰਘ ਬੋਲਦਾ ਸੀ ਮੈਂ, ਬਾਹਰ ਫੱਟੇ 'ਤੇ ਬੈਠੇ ਤਾਸ਼ ਖੇਡਦਾ ਹੁੰਦਾ ਜਿਹੜਾ।
ਹਾਂਜੀ ਹਾਂਜੀ।
ਬੜੀਆਂ ਰੌਣਕਾਂ ਲਾ ਰੱਖੀਆਂ ਅੱਜ ਕੱਲ੍ਹ ਦੁਕਾਨ ਦੇ ਬਾਹਰ, ਹੈਂ?
ਹਾਂਜੀ, ਬਸ ਸ਼ਾਦੀ ਵਿਆਹ ਦਾ ਟਾਈਮ ਹੈ।
ਅੱਛਾ ਜੀ।
ਹੋਰ ਟਾਈਮ ਚੱਲੀ ਜਾਂਦਾ ਨਾ, ਸਾਰੇ ਖੁੱਲ੍ਹ ਗਏ ਹੁਣ, ਵਿਆਹ ਬਹੁਤ ਹੈ ਲੋਕਾਂ ਦੇ।
ਅੱਛਾ, ਸ਼ਾਦੀ ਵਿਆਹ ਦਾ ਤਾਂ ਟਾਈਮ ਚੱਲ ਗਿਆ ਤੇ ਪਰ ਸਾਡੇ ਤੇ ਸ਼ਾਦੀ ਵਿਆਹ ਕਿਸੇ ਨੇ ਕੀਤਾ ਨਹੀਂ, ਅਸੀਂ ਤਾਂ ਛੜੇ ਛਾਂਟ ਤੁਰੇ ਫਿਰਦੇ ਹਾਂ। ਹੂੰ।
ਉਹਦੇ 'ਚ ਹੁਣ ਮੈਂ ਕੀ ਕਰ ਸਕਦੀ ਹਾਂ?
ਤੁਸੀਂ ਕਿਉਂ ਨਹੀਂ ਕਰ ਸਕਦੇ? ਤੁਸੀਂ ਤਾਂ ਬਥੇਰਾ ਕੁਛ ਕਰ ਸਕਦੇ ਹੋ, ਜੇ ਕਰਨ ਵਾਲੇ ਤਾਂ ਬਣੋ। ਹੂੰ। ਕਰਨ ਵਾਲੇ ਬਣੋਗੇ ਤਾਂ ਬਥੇਰਾ ਕੁਛ।
ਮੈਂ ਤੁਹਾਡੀ ਸ਼ਾਦੀ ਤਾਂ ਕਰਵਾ ਨਹੀਂ ਸਕਦੀ।
ਹੂੰ।
ਹੂੰ।
ਨਹੀਂ, ਸ਼ਾਦੀ ਨਹੀਂ ਕਰਵਾ ਸਕਦੇ, ਕੋਈ ਕਿਸੇ ਨੂੰ ਪੁੱਛ ਪੁੱਛ ਤਾਂ ਸਕਦੇ ਹੋ ਤੁਸੀਂ। ਹੂੰ।
ਅੱਛਾ, ਕਿਸੇ ਹੋਰ ਨੂੰ ਕਿਵੇਂ ਪੁੱਛ ਸਕਦੇ ਹਾਂ?
ਜਿਹੜੇ ਕੋਈ ਤੇਰੇ ਕੋਲ ਕੋਈ ਫੇਸ਼ੀਅਲ ਕਰਵਾਉਣ ਆਵੇ ਜਾਂ ਤੇਰੇ ਕੋਲ ਕੋਈ ਸਹੇਲੀਆਂ ਬਣਾਉਣ ਆਵੇ, ਤੇਰੇ ਕੋਲ ਕੁਛ ਹੋਰ ਕੋਈ ਬਲੀਚਿੰਗ ਬਲੂਚਿੰਗ ਕਰਾਉਣ ਆਵੇ, ਤੁਹਾਨੂੰ ਕਹਿ ਦਿਆ ਕਰੀ ਨਾ ਕਿਸੇ ਨਾਲ ਸੈਟਿੰਗ ਜੇ ਤੈਨੂੰ
ਮੈਂ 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 ਪਾਰਲਰ ਬੰਦ ਕਰਾਉਣਾ ਹੈ।
ਲੈ ਤੈਨੂੰ ਲੈ ਪਾਰਲਰ ਬੰਦ ਕਰਾਉਣ ਵਾਲੀ ਗੱਲ ਥੋੜ੍ਹੀ, ਕਿਸੇ ਦਾ ਕੋਈ ਭਲਾ ਹੋ ਜੂ। ਤੇਰੇ ਕੋਲ ਤਾਂ ਪਟੋਲੇ ਹੀ ਤਕੜੇ ਤਕੜੇ।
ਭਲਾ ਭਲਾ ਤੁਹਾਡਾ ਹੋਊਗਾ ਪਿੰਡ ਦੇ, ਮੇਰਾ ਨਹੀਂ ਭਲਾ ਹੋਣ ਦੇਣਾ ਪਿੰਡ ਦਿਆਂ ਨੇ।
ਕਿਉਂ ਨਹੀਂ ਭਲਾ ਹੋਣ ਦੇਣਾ ਤੂੰ? ਭਲੇ ਵਾਲੀ ਕਿਹੜੀ ਗੱਲ?
ਹੋਰ
ਨਾ ਨਾ, ਭਲਾ ਤਾਂ ਹੋਊਗਾ ਹੀ।
ਜਿਹਨੂੰ ਪੁੱਛਾਂ ਅਗਲੇ ਆਪਦੇ ਬੰਦੇ ਲੈ ਕੇ ਆ ਕੇ ਕਹਦੇ ਆ ਬੁੜੀ ਮੇਰੀ ਦੋਸਤੀ ਕਰਾਉਂਦੀ ਹੈ।
ਨਹੀਂ, ਤੂੰ ਐਂ ਨਹੀਂ, ਤੈਨੂੰ ਪੁੱਛਣ ਦਾ ਤਰੀਕਾ ਵੇ, ਮੈਂ ਤੈਨੂੰ ਤਰੀਕਾ ਦੱਸਦਾ ਇੱਕ।
ਹੂੰ।
ਤੂੰ ਉਹਨਾਂ ਥੋੜ੍ਹਾ ਤਰੀਕੇ ਜਿਹੇ ਨਾਲ ਪੁੱਛੀ ਉਹਨਾਂ ਤੋਂ। ਐਂ ਪੁੱਛ ਸਿੱਧਾ ਸਿੱਧਾ ਨਹੀਂ, ਜਿਵੇਂ ਮੰਨ ਲਾ ਵੀ ਤੇਰੇ ਕੋਲ ਕੋਈ ਫੇਸ਼ੀਅਲ ਕਰਾਉਣ ਆਈ, ਠੀਕ ਹੈ।
ਦੱਸੋ ਕੀ ਤਰੀਕਾ? ਹੂੰ।
ਉਸ ਨੂੰ ਪਹਿਲਾਂ ਤੂੰ ਐਂ ਗੱਲਾਂ ਗੱਲਾਂ 'ਚ ਐਂ ਪੁੱਛੀ ਵੀ ਕਿਵੇਂ ਤੇਰੀ ਕੋਈ ਗੱਲਬਾਤ ਹੋਈ ਕਿਤੇ? ਜੇ ਉਹਨੇ ਕਹਿ ਤਾ ਵੀ ਨਾ ਹੈ ਨਹੀਂ, ਅੱਛਾ, ਫਿਰ ਉਹਨੂੰ ਗੱਲਾਂ ਗੱਲਾਂ 'ਚ ਐਂ ਉਲਝਾਈ ਗੱਲਬਾਤਾਂ ਵੀ ਅੱਜ ਕੱਲ੍ਹ ਤਾਂ ਇਹੋ ਜਿਹਾ ਕਿਹੜੀ ਬੁੜੀ ਹੈ ਜਿਹਦੀ ਕੋਈ ਕਿਸੇ ਨਾਲ ਸੈਟਿੰਗ ਨਾ ਹੋਵੇ।
ਹੂੰ। ਹੂੰ। ਹੂੰ।
ਚਾਹੇ ਵਿਆਹੀ ਵਰੀ ਹੈ, ਚਾਹੇ ਕਿਵੇਂ ਵੀ ਹੈ, ਸੈਟਿੰਗਾਂ ਸਾਰਿਆਂ ਦੀਆਂ ਹੁੰਦੀਆਂ ਹੀ ਆ।
ਅੱਛਾ।
ਹਨਾ, ਵੀ ਇਹੋ ਜਿਹੀ ਕਿਹੜੀ ਬੁੜੀ ਹੈ ਜਿਹਦੀ ਸੈਟਿੰਗ ਨਾ ਹੋਵੇ। ਤੇ
ਹੂੰ।
ਐਂ ਗੱਲਾਂ ਗੱਲਾਂ ਜੇ ਕੋਈ ਐਂ ਤੈਨੂੰ ਇੰਟਰਸਟ ਜਿਹਾ ਦਿਖਾਉਂਦੀ ਲੱਗੇ ਤੇ ਉਹਨੂੰ ਕਹਿ ਦੇ ਵੀ ਮੈਂ ਤੇਰੀ ਸੈਟਿੰਗ ਕਰਵਾ ਦਿੰਦੀ ਹਾਂ, ਪਰ ਤੂੰ ਐਂ ਕਰੀਂ, ਮੈਂ ਦੱਸਦਾ ਵੀ ਮੇਰੀ ਛੋਟੀ ਜਿਹੀ ਨਾਲ ਨਾ ਕਰਵਾਈ।
ਹੂੰ। ਹੂੰ।
ਕਰਾਈ ਕਰਾਈ ਤਾਂ ਕਿਸੇ ਸਿਆਣੇ ਸੋਥੀ ਦੇ ਨਾਲ ਕਰਵਾਈ ਮੇਰੀ। ਹੂੰ। ਕਰਵਾਈ।
ਪਹਿਲੀ ਗੱਲ ਪਹਿਲੀ ਗੱਲ ਪੰਗਾ ਲਿਆ ਨੀ ਗਾ।
ਹੈਂ?
ਪਹਿਲੀ ਗੱਲ ਇਹ 'ਚ ਪੁੱਛਿਆ ਹੀ ਨਹੀਂ, ਨਾ ਕਰੀਏ ਨਾ ਕਰਵਾਈਏ।
ਨਾ ਲੈ, ਮੇਰੀ ਗੱਲ ਸੁਣ ਲੈ ਵੀ ਤੇਰਾ ਕਰ ਦਿਆਂਗੇ ਮਾਣ ਤਾਣ, ਐਡੀ ਕਿੱਡੀ ਗੱਲ ਹੈ ਦੱਸ। ਹੂੰ, ਤੈਨੂੰ ਪਾਰਟੀ ਤੈਨੂੰ ਤੈਨੂੰ ਮੇਰੀ ਗੱਲ ਮੇਰੀ ਗੱਲ ਸੁਣ ਲਾ, ਗੱਲ ਤਾਂ ਸੁਣ ਲਾ ਵੀ ਤੂੰ ਤਾਂ ਆਪਦੀ ਬੋਲਣ ਲੱਗ ਗਈ, ਕੰਮ ਕੁੰਮ ਲੱਗੀ ਤੂੰ ਹੋਈ।
ਮਾਨ ਤਾਂ ਮਾਨ ਤਾਨ ਤਾਂ। ਹੂੰ। ਹਾਂ।
ਕੰਮ ਨਹੀਂ ਲੱਗੀ, ਬਲੀਚ ਘੋਲੀ ਜਾਂਦੀ ਹਾਂ।
ਅੱਛਾ, ਬਲੀਚ ਘੋਲੀ ਜਾਂਦੀ ਹੈਗੀ। ਮੇਰੀ ਗੱਲ ਸੁਣ, ਹੁਣ ਤੂੰ ਆਹ ਵੀ ਤਾਂ ਸੋਚ ਵੀ ਭਲਾ ਤੇਰਾ ਵੀ ਤਾਂ ਹੋ ਜੂਵੇ ਇਹ 'ਚ, ਤੈਨੂੰ ਕੋਈ ਮੈਂ ਕਰਾ ਲਿਆਉਂਗਾ ਸ਼ੋਪਿੰਗ ਸ਼ਾਪਿੰਗ ਜਾ ਕੇ। ਹੂੰ।
ਸ਼ੋਪਿੰਗ ਸ਼ੋਪਿੰਗ ਤਾਂ ਜਿਹਨੂੰ ਮੈਂ ਪੁੱਛੂੰਗੀ, ਮੈਨੂੰ ਆਪ ਹੀ ਕਰਾ ਦੇਣਗੇ।
ਕੀ ਕਿਵੇਂ ਸ਼ੋਪਿੰਗ ਕਰਾ ਦੇਣਗੇ ਤੈਨੂੰ, ਦੱਸ?
ਹੋਰ ਫੜ ਕੇ ਸਾਰੇ ਪਿੰਡ ਵਿੱਚ ਦੀ ਗੇੜਾ ਕਢਾ ਦੇਣਗੇ ਮੇਰਾ ਅਗਲੇ।
ਕੁਛ ਨਹੀਂ ਕਢਾਉਂਦੇ ਤੈਨੂੰ, ਗੇੜਾ ਕੋਈ ਕਢਾ ਦੇਣਾ ਮੈਂ ਪਿੰਡ ਦੇ ਵਿੱਚ, ਤੈਨੂੰ ਪਤਾ ਨਾ ਮੈਂ ਸਰਪੰਚ ਹਾਂ।
ਅੱਛਾ।
ਤੈਨੂੰ ਪਤਾ, ਤੂੰ ਮੈਨੂੰ ਜਾਣਦੀ ਨਹੀਂ ਮੈਨੂੰ ਤਾਂ ਸਾਰਾ।
ਅਗਲੇ ਤੁਹਾਨੂੰ ਵੀ ਮੇਰੇ ਨਾਲ ਧੂ ਲਿਆ ਫਿਰ।
ਹੈਂ?
ਤੁਹਾਨੂੰ ਵੀ ਮੇਰੇ ਨਾਲ ਧੂ ਲਿਆ, ਕਹਿਣਗੇ ਸਰਪੰਚ ਨਾਲ ਪਾਰਲਰ ਵਾਲੀ ਸਭ ਮੈਚ ਹੋਏ ਫਿਰਦੇ ਆ।
ਨਾ ਨਾ, ਇਹ ਨਹੀਂ ਲੈ, ਮੇਰੇ ਨਾਲ ਤਾਂ ਤੂੰ ਕਹਿ ਹੀ ਸਕਦੀ ਹੈ ਵੀ ਜੀਪ 'ਤੇ ਚੜ੍ਹ ਕੇ ਮੈਂ ਬਾਜ਼ਾਰ ਤੋਂ ਗਈ ਆ, ਮੈਂ ਲਿਫਟ ਲੈ ਲਈ, ਬੱਸ ਟੱਪ ਗਈ ਸੀ। ਤੂੰ ਸ਼ਹਿਰੋਂ ਹੀ ਆਉਂਦੀ ਆ, ਤੂੰ ਇੱਥੋਂ ਥੋੜ੍ਹੀ ਹੈ।
ਹੂੰ।
ਮੈਂ ਮੰਡੀ ਜਾਣਾ ਹੀ ਹੈ, ਆਪਾਂ ਕੀ ਹੈ, ਸਮਾਨ ਲੈਣਾ, ਆਪਾਂ ਡੱਬ ਵਾਲੀ ਹੋ ਜਾਣੇ, ਆਪਾਂ ਨੂੰ ਕੋਈ ਜ਼ਰੂਰੀ ਥੋੜ੍ਹੀ ਹੈ ਵੀ ਇੱਥੇ ਨੇੜੇ ਸੰਗਤ ਮੰਡੀ ਲੈਣਾ। ਹੂੰ।
ਕੋ ਕੋਈ ਨਹੀਂ ਜੀ, ਪੁੱਛ ਲਾਂਗੇ ਫਿਰ।
ਦੇਖ, ਮੇਰੀ ਗੱਲ ਸੁਣ ਵੀ ਮੈਂ ਮੇਰਾ ਕਰਦਾ ਜੀ ਵਾਲਾ ਠੀਕ ਹੈ।
ਅੱਛਾ।
ਹੁਣ ਤੂੰ ਮੇਰਾ ਜੀ ਲਵਾਉਣਾ ਹੈ ਤਾਂ ਹੁਣ ਤੇਰੇ ਸਹਾਰੇ ਜੀ ਲਵਾਉਣਾ ਵੀ ਕਿਵੇਂ ਲਵਾਏਂਗੀ?
ਅੱਛਾ ਜੀ।
ਹੋਰ ਕੀ ਹੈ। ਹੂੰ।
ਬਾਹਲਾ ਜੀ ਡਰ ਹੋਇਆ ਪਿਆ ਕੀ ਤੁਹਾਡਾ?
ਜੀ ਤਾਂ ਮੇਰਾ ਬਾਹਲਾ ਹੋਇਆ ਹੀ ਪਿਆ।
ਕੋਈ ਨਹੀਂ, ਪੁੱਛ ਲਾਂਗੇ ਜੀ।
ਮੈਨੂੰ ਪੁੱਛੇਂਗੀ, ਦੱਸ ਤਾਂ ਸਹੀ ਫਿਰ। ਕੋਈ ਮਾੜੀ ਹਿੰਟ ਤਾਂ ਦੇ ਦੇ, ਕੋਈ ਬੁੜੀ ਬੜੀ ਦਾ ਨਾਂ ਤਾਂ ਦੱਸ ਦੇ, ਪਿੰਡ 'ਚ ਕਿਹੜੀ ਹੈ ਤੇਰੀ ਕੋਈ ਸਹੇਲੀ?
ਪਿੰਡ 'ਚ ਨਾ ਤਾਂ ਕੋਈ ਬਾਹਰਲੀ ਆਊਗੀ, ਨਾਲ ਦੇ ਪਿੰਡ ਦੀ ਨੂੰ ਪੁੱਛ ਲਾਂਗੇ, ਕੋਈ ਆਊਗੀ ਫਿਰ ਹੀ ਪੁੱਛਾਂਗੇ ਨਾ।
ਹੈਂ?
ਕੋਈ ਆਈ ਨਾ ਫਿਰ ਪੁੱਛਾਂਗੇ।
ਪੁੱਛਣਾ ਤਾਂ ਪਊਗਾ ਹੀ, ਐਂ ਥੋੜ੍ਹੀ ਹੁੰਦਾ ਕੰਮ। ਹੂੰ।
ਪੁੱਛ ਲਾਂਗੇ ਜੀ।
ਅੱਛਾ ਜੀ, ਕੰਮ ਕਰਵਾਉਣਾ ਹੈ ਮੇਰਾ ਤਿੰਨ ਲੱਖ ਤੇ ਤੂੰ ਤੈਨੂੰ ਦੱਸ ਕੀ ਗਿਫਟ ਚਾਹੀਦਾ ਇਹਦੇ ਬਦਲੇ ਫਿਰ?
ਹੂੰ। ਹੂੰ। ਠੀਕ ਹੈ।
ਗਿਫਟ ਕੀ ਚਾਹੀਦਾ ਤੈਨੂੰ ਇਹਦੇ ਬਦਲੇ?
ਠੀਕ ਹੈ।
ਕੁਛ ਨਹੀਂ ਚਾਹੀਦਾ?
ਹੂੰ।
ਕੋਈ ਗਿਫਟ ਨਹੀਂ ਚਾਹੀਦਾ?
ਗਿਫਟ ਜਦੋਂ ਤੁਹਾਡੀ ਗੱਲ ਕਰਾਵਾਂਗੇ ਤਾਂ ਅਸੀਂ ਆਪੇ ਲੈ ਲਾਂਗੇ, ਗਿਫਟ ਕੀ ਲੈਣਾ।
ਅੱਛਾ, ਚੱਲ ਤੇਰੇ ਤੋਂ ਗਿਫਟ ਵੱਡੇ ਹੈਗੇ, ਦੱਸ।
ਹੂੰ।
ਨਹੀਂ ਨਾ?
ਨਹੀਂ ਵੱਡੇ।
ਫਿਰ ਦਵਾ ਦਿਆਂਗੇ ਫਿਰ, ਐਡੀ ਕਿੱਡੀ ਗੱਲ ਆ। ਜੇ ਤੂੰ ਵੇਖ ਕੇ ਤੇਰਾ ਆਪਦਾ ਮਨ ਹੋਵੇ ਤਾਂ ਤੂੰ ਵੀ ਦੇਖ ਲੈ।
ਹੂੰ।
ਸੋਹਣੀ ਤਾਂ ਤੂੰ ਵੀ ਬਹੁਤ ਆ।
ਹੂੰ। ਹੂੰ, ਅੱਛਾ।
ਹੋਰ ਦੇਖ ਲਈ, ਜੀ ਕਰਦਾ ਤਾਂ।
ਨਹੀਂ ਜੀ, ਮੈਂ ਨਹੀਂ ਕਰਦੀ।
ਚੱਲ ਕੋਈ ਨਹੀਂ, ਮਜ਼ਾਕ ਕਰਦੇ, ਭਾਲ ਲੈ ਫਿਰ ਚੰਗਾ ਕੋਈ ਹੈਂ।
ਹਾਂਜੀ, ਠੀਕ ਹੈ।
ਠੀਕ ਹੈ।